ਅੱਜ ਅਸੀਂ ਆਪ ਸਭ ਜੀ ਨੂੰ ਚਰਖੇ ਤੇ ਬੋਲੀਆਂ ਸੁਣਾਵਾਂਗੇ। ਚਰਖਾ ਮੇਰਾ ਰੰਗ ਰੰਗੀਲਾ, ਵਿੱਚ ਸੋਨੇ ਦੀਆਂ ਮੇਖਾਂ। ਚਰਖਾ ਮੇਰਾ ਰੰਗ ਰੰਗੀਲਾ, ਵਿੱਚ ਸੋਨੇ ਦੀਆਂ ਮੇਖਾਂ। ਮਾਂ ਮੇਰੀ ਦੀਆਂ ਯਾਦਾਂ ਆਵਣ ਜਦ ਚਰਖੇ ਵੱਲ ਵੇਖਾਂ। ਮਾਂ ਮੇਰੀ ਨੇ ਚਰਖਾ ਦਿੱਤਾ, ਪੀੜ੍ਹੀ ਲਿਆ ਦੇ ਤੂੰ। ਵੇ ਸਾਰੀ ਰਾਤ, ਵੇ ਸਾਰੀ ਰਾਤ ਕੱਤਿਆ ਕਰੂੰ, ਕੱਤਿਆ ਕਰੂੰ ਤੇਰਾ ਰੂੰ। ਵੇ ਸਾਰੀ ਰਾਤ ਕੱਤਿਆ ਕਰੂੰ, ਕੱਤਿਆ ਕਰੂੰ ਤੇਰਾ ਰੂੰ। ਵੇ ਸਾਰੀ ਰਾਤ ਕੱਤਿਆ ਕਰੂੰ। ਚਰਖਾ ਮਾਏ ਕਿੱਕਰ ਦਾ ਮੇਰਾ ਚਰਖਾ ਮਾਏ ਟਾਹਲੀ ਦਾ ਕੜਵਾ ਦੇ ਨੀ, ਇਹ ਚਰਖੇ ਦਾ ਹੱਲੇ ਮਜੇਰੂ, ਇਹ ਚਰਖੇ ਦਾ ਹੱਲੇ ਮਜੇਰੂ, ਮਾਲ ਗੋਤੀਆਂ ਖਾਵੇ। ਮੇਰੇ ਨਾਲ ਦੀਆਂ ਕੱਤ ਕੇ ਸੌਂ ਗਈਆਂ, ਮੇਰੇ ਨਾਲ ਦੀਆਂ ਕੱਤ ਕੇ ਸੌਂ ਗਈਆਂ, ਮੈਥੋਂ ਕੱਤਿਆ ਨਾ ਜਾਵੇ। ਚਰਖਾ ਬੂ ਚੰਦਰਾ, ਮੇਰੀ ਨੀਂਦ ਉਡਾਵੇ। ਚਰਖਾ ਬੂ ਚੰਦਰਾ, ਮੇਰੀ ਨੀਂਦ ਉਡਾਵੇ। ਚਰਖਾ ਬੂ ਚੰਦਰਾ, ਮੇਰੀ ਨੀਂਦ ਉਡਾਵੇ। ਚਰਖਾ ਬੂ ਚੰਦਰਾ। ਬੱਲੇ ਬੱਲੇ ਨੀ ਚਾਅ ਨੀ ਤਰਿੰਜਣਾਂ ਦਾ, ਬੱਲੇ ਬੱਲੇ ਨੀ ਚਾਅ ਨੀ ਤਰਿੰਜਣਾਂ ਦਾ, ਹੱਥ ਪੂਣੀਆਂ ਢਾਹ ਕੇ ਤੇ ਚਰਖਾ, ਚਾਅ ਨੀ ਤਰਿੰਜਣਾਂ ਦਾ, ਹੱਥ ਪੂਣੀਆਂ ਢਾਹ ਕੇ ਤੇ ਚਰਖਾ, ਚਾਅ ਨੀ ਤਰਿੰਜਣਾਂ ਦਾ। ਤੰਦ ਨੀ ਮੈਂ ਚਰਖੇ ਤੇ ਪਾਉਨੀ ਆਂ, ਲੰਮੇ ਲੰਮੇ ਤੰਦ ਨੀ ਮੈਂ ਚਰਖੇ ਤੇ ਪਾਉਨੀ ਆਂ। ਯਾਦ ਕਰਾਂ ਮੈਂ ਤੈਨੂੰ ਹਰ ਵੇਲੇ ਵੇ ਤੂੰਬਾ ਵੱਜਦਾ ਜ਼ਾਲਮਾ, ਵਿੱਚ ਵਿਹੜੇ ਵੇ ਤੂੰਬਾ ਵੱਜਦਾ ਜ਼ਾਲਮਾ, ਵਿੱਚ ਵਿਹੜੇ ਵੇ ਤੂੰਬਾ ਵੱਜਦਾ ਜ਼ਾਲਮਾ, ਵਿੱਚ ਵਿਹੜੇ ਵੇ ਤੂੰਬਾ ਵੱਜਦਾ ਜ਼ਾਲਮਾ। ਬੱਲੇ ਬੱਲੇ ਵੀ ਲੋਕਾਂ ਭਾਣੇ ਮੋਰ ਕੂਕਦਾ, ਬੱਲੇ ਬੱਲੇ ਵੀ ਲੋਕਾਂ ਭਾਣੇ ਮੋਰ ਕੂਕਦਾ, ਚੀਕੇ ਚਰਖਾ ਜੈ ਕੋਰੇ ਤੇਰਾ। ਲੋਕਾਂ ਭਾਣੇ ਮੋਰ ਕੂਕਦਾ, ਚੀਕੇ ਚਰਖਾ ਜੈ ਕੋਰੇ ਤੇਰਾ। ਲੋਕਾਂ ਭਾਣੇ ਮੋਰ ਕੂਕਦਾ, ਚੀਕੇ ਚਰਖਾ ਜੈ ਕੋਰੇ ਤੇਰਾ। ਵਿੱਚ ਤਰਿੰਜਣਾਂ ਹੋਈਆਂ ਇਕੱਠੀਆਂ, ਨੰਦ ਕੌਰ ਤੇ ਹਰਨਾਮੀ, ਵੀ ਬਿਸ਼ਨੀ ਨਾਰ ਦਾ ਚਰਖਾ ਸੋਹਣਾ, ਬਿਸ਼ਨੀ ਨਾਰ ਦਾ ਚਰਖਾ ਸੋਹਣਾ, ਕਰਦਾ ਭੌਰ ਗੁਲਾਮੀ। ਵੀ ਬੰਤੋ ਕੁੜੀ ਨੇ ਸੱਗੀ ਕਰਾਈ, ਬੰਤੋ ਕੁੜੀ ਨੇ ਸੱਗੀ ਕਰਾਈ, ਬਹਿ ਗਈ ਪੀੜ੍ਹਾ ਡਾਹ ਕੇ, ਨੱਚ ਸੁਰਜੀਤ ਕੁਰੇ, ਪੈਰੀਂ ਝਾਂਜਰਾਂ ਪਾ ਕੇ, ਨੱਚ ਸੁਰਜੀਤ ਕੁਰੇ, ਪੈਰੀਂ ਝਾਂਜਰਾਂ ਪਾ ਕੇ, ਨੱਚ ਸੁਰਜੀਤ ਕੁਰੇ, ਪੈਰੀਂ ਝਾਂਜਰਾਂ ਪਾ ਕੇ, ਨੱਚ ਸੁਰਜੀਤ ਕੁਰੇ। ਤਰਿੰਜਣਾਂ 'ਚ ਚਰਖਾ ਕੂੰ ਕੂੰ ਕਰਦਾ, ਤਰਿੰਜਣਾਂ 'ਚ ਚਰਖਾ ਕੂੰ ਕੂੰ ਕਰਦਾ, ਨੱਚਦਾ ਏ ਘੁੱਗੀਆਂ ਦਾ ਜੋੜਾ ਕੁੜੀਓ, ਨੱਚਾਂ ਗਿੱਧੇ ਵਿੱਚ ਮਾਰ ਕੇ ਮਰੋੜਾ ਕੁੜੀਓ, ਨੱਚਾਂ ਗਿੱਧੇ ਵਿੱਚ ਮਾਰ ਕੇ ਮਰੋੜਾ ਕੁੜੀਓ।